ਭਗਤ ਜਿਹੜੇ ਨੇ ਭਾਰੀ ਬਹੁਮਤ ਦੇ ਨਾਲ ਉਹਨਾਂ ਨੇ ਜਿੱਤ ਹਾਸਲ ਕੀਤੀ ਆ। ਅਸੀਂ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਹਾਂ, ਘਰ ਦੇ ਵਿੱਚ ਖੁਸ਼ੀ ਦਾ ਜਿਹੜਾ ਪੂਰਾ ਮਾਹੌਲ ਦੇਖਣ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਹਨਾਂ ਦੇ ਘਰ ਦੀਆਂ ਤਸਵੀਰਾਂ ਵਾ। ਸਾਡੇ ਨਾਲ ਮੋਹਿੰਦਰ ਭਗਤ ਦੇ ਫਾਦਰ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਹਾਂਜੀ ਬਾਈ ਜੀ, ਕਿੱਦਾਂ ਦਾ ਮਹਿਸੂਸ ਕਰਦੇ ਹੋ ਕਿ ਮੋਹਿੰਦਰ ਭਗਤ ਜੀ ਬਹੁਤ ਵੱਡੀ ਲੀਡ ਨਾਲ ਜਿੱਤੇ ਨੇ?
ਮੈਂ ਬਹੁਤ ਖੁਸ਼ੀ ਮਹਿਸੂਸ ਕਰਦਾ ਕਿ ਜਿਹੜਾ ਭਾਰੀ ਲੀਡ ਦੇ ਨਾਲ ਮਹਿੰਦਰਪਾਲ ਜੀ ਜਿੱਤੇ ਹਨ, ਤਾਂ ਇਹ ਮੈਨੂੰ ਪਹਿਲਾਂ ਹੀ ਪਤਾ ਸੀ ਕਿ ਮਹਿੰਦਰਪਾਲ ਜੀ ਅੱਛੀ ਲੀਡ ਦੇ ਨਾਲ ਜਿੱਤਣਗੇ, ਕਿਉਂਕਿ ਜਿੰਨੇ ਵੀ ਕੋਈ ਸਾਡੇ ਵਰਕਰ ਜਾਂ ਸਾਡੀਆਂ ਬੀਬੀਆਂ ਜਿਹੜੀਆਂ ਨੇ ਵੋਟਾਂ ਪੱਕੀਆਂ ਕਰਨ ਜਾਂਦੀਆਂ, ਤੇ ਉਹਨਾਂ ਨੂੰ ਮੈਂ ਪੁੱਛਦਾ ਸੀ ਕਿ ਸੁਣਾਓ ਤੁਸੀਂ ਕਿੱਧਰ ਗਈਆਂ ਤੋਂ, ਕਿੱਧਰੋਂ ਆਈਆਂ ਹੋ, ਤਾਂ ਕੀ ਉਸ ਇਲਾਕੇ ਦਾ ਕੀ ਨਾਮ ਹੈ? ਤੇ ਮੈਨੂੰ ਮੈਸੇਜ ਇਹ ਮਿਲਦਾ ਸੀ ਕਿ ਇਲਾਕਾ ਬੜਾ ਅੱਛਾ ਹੈ, ਲੋਕੀ ਸਾਰੇ ਜਿਹੜੇ ਮਹਿੰਦਰ ਜੀ ਨੂੰ ਵੋਟ ਪਾਉਣ ਵਾਸਤੇ ਤਿਆਰ।
ਤੁਸੀਂ ਲੋਕਾਂ ਵਾਲੀ ਮੰਤਰੀ ਰਹੇ ਹੋ, ਕਈ ਤਰ੍ਹਾਂ ਦੇ ਤੁਸੀਂ ਵੀ ਚੁਣੌਤੀਆਂ ਨੂੰ ਦੇਖਿਆ ਵਾ। ਹੁਣ ਮੋਹਿੰਦਰ ਭਗਤ ਜੀ ਦੇ ਸਿਰ ਤੇ ਸਿਹਰਾ ਬੰਨ੍ਹਿਆ ਗਿਆ। ਸੀਐਮ ਸਾਹਿਬ ਨੇ ਕਿਹਾ ਸੀ ਕਿ ਇਹਨਾਂ ਦੇ ਇੱਕ ਵਾਰੀ ਵਿਧਾਇਕ ਬਣਾ ਕੇ ਬਾਕੀ ਕੰਮ ਮੇਰਾ ਵਾ।
ਹਾਂਜੀ,
ਕਿ ਜੇ ਇਹ ਮੰਤਰੀ ਬਣਦੇ ਨੇ ਤਾਂ ਤੁਸੀਂ ਉਹਨਾਂ ਨੂੰ ਆਪਣੇ ਰਾਹ ਤੇ ਚੱਲਣ ਵਾਸਤੇ ਕੁਝ ਟਿਪਸ ਦਿਓਗੇ, ਦੱਸੋਗੇ?
ਜ਼ਰੂਰ ਦਿਆਂਗੇ, ਜ਼ਰੂਰ ਦਿਆਂਗੇ। ਇਮਾਨਦਾਰੀ ਦੇ ਨਾਲ ਕੰਮ ਕਰੋ ਔਰ ਲੋਕਾਂ ਦੇ ਕੰਮ ਜਿਹੜੇ ਨੇ ਕਰੋ, ਲੋਕਾਂ ਦੇ ਨਿੱਜੀ ਕੰਮ ਨੇ ਉਹ ਵੀ ਕਰੋ, ਜਿਹੜੇ ਆਮ ਕੰਮ ਨੇ ਉਹ ਵੀ ਕਰੋ, ਤਾਂ ਕਿ ਜਿਸ ਤਰ੍ਹਾਂ ਕਿ ਅੱਜ ਮੇਰਾ ਨਾਮ ਹੈ ਕਿ ਲੋ ਜੀ ਇਹਨਾਂ ਨੇ ਬਹੁਤ ਕੰਮ ਕਰਾਏ, ਇਹਨਾਂ ਨੇ ਆਪਣੇ ਵਿੱਚ ਬਹੁਤ ਕੰਮ ਕਰਾਏ, ਤਾਂ ਕਿ ਮੇਰੇ ਨਾਲੋਂ ਵੀ ਜ਼ਿਆਦਾ ਲੋਕੀ ਜਿਹੜੇ ਨੇ ਕਹਿਣ ਕਿ ਮਹਿੰਦਰਪਾਲ ਨੇ ਆਪਣੇ ਬਾਪ ਨਾਲੋਂ ਜ਼ਿਆਦਾ ਕੰਮ ਕੀਤਾ।
ਕਈ ਤਰ੍ਹਾਂ ਦੇ ਕੰਮ ਹਾਲੇ ਵੀ ਪੈਂਡਿੰਗ ਪਏ ਨੇ। ਅਗਰ ਗੱਲ ਕਰੀਏ ਪਾਣੀ ਦੀ ਸਮੱਸਿਆ ਬਹੁਤ ਹੈ, ਸੀਵਰੇਜ ਦੀ ਸਮੱਸਿਆ ਵਾ, ਸੜਕਾਂ ਦੀ ਕਾਫੀ ਸਮੱਸਿਆ ਵਾ। ਕੀ ਇਹ ਹੁਣ ਜਿਹੜੇ 2.5 ਸਾਲ ਦਾ ਸਮੇਂ ਬਹੁਤ ਥੋੜਾ ਵਾ, ਕੀ ਇਹ ਸਮੇਂ ਦੇ ਵਿੱਚ ਮਤਲਬ ਕਿ ਕੰਮ ਕੰਪਲੀਟ ਹੋ ਜਾਣਗੇ?
ਹਾਂ, ਸਮਾਂ ਘੱਟ ਹੈ, ਲੇਕਿਨ 6-7 ਸਾਲ ਦੇ ਕੰਮ ਜਿਹੜੇ ਨੇ ਪੈਂਡਿੰਗ ਪਏ ਨੇ, ਕਿਉਂਕਿ ਜਿਹਨੂੰ ਤੁਹਾਨੂੰ ਪਤਾ ਕਿ ਜਿੱਦਾਂ ਮੈਂ ਰਿਟਾਇਰ ਹੋਇਆ ਉਦੋਂ ਬੜਾ ਪੈਸਾ ਇਹਨਾਂ ਸੀ ਲਾਇਆ ਸੀ, ਸੜਕਾਂ ਬਣਾਈਆਂ, ਪਾਣੀ ਦਾ ਮਸਲਾ, ਜਿੰਨੇ ਵੀ ਮਸਲੇ ਹਨ ਤਰ੍ਹਾਂ ਤਰ੍ਹਾਂ ਦੂਰ ਕੀਤੇ ਸੀ, ਤਾਂ ਉਹਦੇ ਬਾਅਦ ਕੰਮ ਨਹੀਂ ਕੋਈ ਹੋਇਆ। 7 ਸਾਲ 8 ਸਾਲ ਕੰਮ ਕੋਈ ਨਹੀਂ ਹੋਇਆ, ਤੇ ਇੰਨੇ ਪੈਂਡਿੰਗ ਕੰਮ ਜਿਹੜੇ ਨੇ 2-2.5 ਸਾਲ ਦਾ ਸਮਾਂ ਹੈ, ਕੋਸ਼ਿਸ਼ ਕਰਨ ਤੇ ਕਾਫੀ ਕੰਮ ਜਿਹੜੇ ਲੋਕਾਂ ਦੀ ਪ੍ਰਸ਼ੰਸਾ ਹੋ ਸਕੇਗੀ, ਲੋਕ ਜਿਹੜੇ ਨੇ ਸੰਤੁਸ਼ਟ ਹੋ ਸਕਣਗੇ, ਕੋਈ ਕੰਮ ਹੋਏ ਨੇ ਜਾਂ ਕੋਈ ਕੰਮ ਹੋ ਰਹੇ ਨੇ।
ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਮੋਹਿੰਦਰ ਭਗਤ 54,000 ਦੇ ਲਗਭਗ ਇਸ ਵੇਲੇ ਲੀਡ ਤੇ ਨੇ, ਜਿੱਤ ਦੇ ਬਿਲਕੁਲ ਕੋਲ ਪਹੁੰਚ ਚੁੱਕੇ ਨੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਹੜਾ ਲੋਕਾਂ ਨੇ ਬੜੀ ਭਾਰੀ ਮਾਤਰਾ ਦੇ ਵਿੱਚ ਵੋਟ ਪਾ ਕੇ ਤੇ ਮਹਿੰਦਰਪਾਲ ਨੂੰ ਲੀਡ ਦਵਾਈ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਹੜਾ ਨੇ ਮੇਰੇ ਨਾਲੋਂ ਜ਼ਿਆਦਾ ਲੀਡ ਜਿਹੜੀ ਹੈ ਦਵਾਈ ਹੈ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੀ ਲੋਕਾਂ ਦਾ, ਬਹੁਤ ਬਹੁਤ ਧੰਨਵਾਦ।
ਅਗਰ ਗੱਲ ਕਰੀਏ ਤਾਂ ਮੋਹਿੰਦਰ ਭਗਤ ਦੀਆਂ ਚੁਣੌਤੀਆਂ ਬਹੁਤ ਨੇ, ਕਿਉਂਕਿ ਇਹ 2 ਸਾਲ ਦੇ ਸ਼ੀਤਲ ਅੰਗੁਰਾਲ ਵੀ ਰਹੇ ਨੇ, ਉਹਨਾਂ ਵੱਲੋਂ ਇੱਕੋ ਗੱਲ ਕਹੀ ਗਈ ਹੈ ਕਿ ਸਰਕਾਰ 'ਚ ਕੰਮ ਨਹੀਂ ਹੁੰਦੇ, ਇਸ ਕਰਕੇ ਮੈਂ ਅਸਤੀਫਾ ਦਿੱਤਾ ਵਾ। ਤੇ ਗੱਲ ਕਰੀਏ ਤੇ ਚੁਣੌਤੀਆਂ ਦਾ ਹੁਣ ਜਿਹੜਾ ਵਾ 2.5 ਸਾਲ ਇਹਨਾਂ ਕੋਲ ਚੁਣੌਤੀਆਂ ਭਰੇ ਨੇ, ਕਿ ਇਹਨਾਂ ਦੇ ਕੰਮ ਹੋਣਗੇ?
ਨਹੀਂ, ਮਾਨ ਸਾਹਿਬ ਨੇ ਕਿਹਾ ਕਿ ਮੈਂ ਵੈਸੇ ਇਹਦੇ ਕੰਮ ਜਿਹੜੇ ਨੇ ਪਹਿਲ ਦੇ ਆਧਾਰ ਤੇ ਕਰਾਂਗਾ। ਇਹ ਮਹਿੰਦਰਪਾਲ ਕੋਲ ਇੱਕ
ਤੇ ਮਦਰ ਉਹਨਾਂ ਦਾ
ਮਹਿੰਦਰਪਾਲ ਕੋਲ ਇੱਕ ਇਹ ਹੈ ਕਿ ਜਿਹੜਾ ਕਹਿ ਸਕਦਾ ਕਿ ਤੁਸੀਂ ਮਾਨ ਸਾਹਿਬ।
ਸੋ ਆਪ ਉਮੀਦਵਾਰ ਦੇ ਘਰ ਦੇਖ ਸਕਦੇ ਹਾਂ ਕਿ ਜਸ਼ਨ ਦਾ ਮਾਹੌਲ, ਉਹਨਾਂ ਦੇ ਪਿਤਾ ਦੇ ਵੱਲੋਂ ਵੀ ਜਿਹੜਾ ਕਿ ਕਿਹਾ ਗਿਆ ਹੈ ਕਿ ਬੇਹੱਦ ਤਨ ਮਨ ਦੇ ਨਾਲ ਜਿਹੜਾ ਕਿ ਕੰਮ ਕੀਤਾ ਜਾਵੇਗਾ ਜਲੰਧਰ ਵੈਸਟ ਦੇ ਲੋਕਾਂ ਦੇ ਲਈ। ਸੋ ਤਸਵੀਰਾਂ ਉਹਨਾਂ ਦੇ ਘਰ ਦੀਆਂ, ਐਕਸਕਲੂਸਿਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਲੰਧਰ ਤੋਂ ਲਾਈਵ ਤਸਵੀਰਾਂ।
ਅੱਜ ਪਤੀ ਸਾਹਿਬ ਜਿਹੜੇ ਨੇ ਐਮਐਲਏ ਬਣ ਗਏ।
ਬਹੁਤ ਖੁਸ਼ੀ ਹੈ ਜੀ। ਦੇਖੋ, ਲੋਕਾਂ ਨੇ ਇੰਨੀਆਂ ਵੋਟਾਂ ਪਾਈਆਂ, 54,000 ਕੁਛ ਲੀਡ ਕਰ ਰਹੇ ਨੇ।
ਤੇ ਤੁਸੀਂ ਵੀ ਬਹੁਤ ਕੰਪੇਨਿੰਗ ਕੀਤੀ ਹੈ, ਅਸੀਂ ਤੁਹਾਨੂੰ ਵੀ ਦੇਖਦੇ ਰਹੇ ਹਾਂ, ਤੇ ਕਿੱਦਾਂ ਦੇ ਰਿਸਪੌਂਸ ਲੋਕਾਂ ਵੱਲੋਂ ਮਿਲਦਾ ਸੀ?
ਬਹੁਤ ਵਧੀਆ ਰਿਸਪੌਂਸ, ਲੋਕੀ ਬਹੁਤ।
ਜੀ ਨਰਿੰਦਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਸੋ ਜਸ਼ਨ ਦਾ ਮਾਹੌਲ ਦੇਖਿਆ ਜਾ ਸਕਦਾ ਹੈ, ਆਮ ਆਦਮੀ ਪਾਰਟੀ ਦੇ ਜਿਹੜੇ ਕਿ ਉਮੀਦਵਾਰ ਮੋਹਿੰਦਰ ਭਗਤ ਦੇ ਘਰ ਦੇ ਵਿੱਚ ਜਸ਼ਨ ਦਾ ਮਾਹੌਲ ਹੈ ਜਿਹੜਾ ਕਿ ਇਸ ਵੇਲੇ ਦੇਖਿਆ ਜਾ ਸਕਦਾ ਹੈ। ਝਾੜੂ ਦਾ ਜਾਦੂ ਇਸ ਵਾਰ ਵੀ ਚੱਲ ਗਿਆ। 2 ਸਾਲ ਵਿਧਾਇਕ ਰਹਿਣ ਤੋਂ ਬਾਅਦ ਸ਼ੀਤਲ ਅੰਗੁਰਾਲ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਸੀ, ਉਸ ਤੋਂ ਬਾਅਦ ਵੀ ਜਿਹੜਾ ਕਿ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਹੀ ਵਿਸ਼ਵਾਸ ਜਤਾਇਆ ਹੈ।